ਇਕੋ ਮੈਂ ਇਹਨਾਂ ਦੀ ਸੇਤ ਬਾਰੇ ਪਤਾ ਕਰਨਾ ਆ ਉਸਦੇ ਨਾਲੇ ਦੇਖੋ ਐਗਰੀਕਲਚਰ ਵਿੱਚ ਫਰੀ ਮੈਕਨੈਗ ਅਥਾਰਟੀ ਹੈ ਉਹ ਜੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ ਕੀ ਡਵਾਈਸ ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਡਵਾਈਸ ਲੈਂਦੇ ਰਹੇ ਸੀ ਤੋਂ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਇਹ ਡਵਾਈਸ ਦਿਆ ਕਰੋ ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਜਾ ਕੇ ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ ਇਹਨੂੰ ਇੱਕ ਮੁਨਾਫੇ ਵਾਲਾ ਪਾਕਿਸਤਾਨ ਦਾ ਬਣਾਉਣਾ ਹੈ ਐਂਡ ਆਈ ਕਨਾਲ ਕੋਲ ਇਹਦਾ ਨੋਲਿਜ ਦਾ ਮਤਲਬ ਦਾ ਖਜ਼ਾਨਾ ਹੈ ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਵਾਂਗੇ ਸਰ ਸਜਾਮਾ ਸਿਆਸੀ ਸਿਆਸੀ ਜਿਹੜੀਆਂ ਨੇ ਕਿ ਸਿਆਸਤ ਦੇ ਤੌਰ ਤੇ ਮੁਲਾਕਾਤਾਂ ਬੈਠਣਾ ਨਹੀਂ ਸਾਡੇ ਤਾਂ ਮੇਰੇ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ ਸੋ ਅਸੀਂ ਵੀ ਉਵੇਂ ਉਵੇਂ ਵਾਂਗੂ ਰਿਸ਼ਤੇ ਸੋ ਇਟਸ ਕੋਈ ਸਿਆਸਤ ਨਹੀਂ ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਹਾਂ ਜਿਵੇਂ ਮੈਂ ਦੋਟਾ ਵੀ ਇਹੋ ਜਿਹਾ ਵੀ ਰੋਣਾ ਚਾਹੁੰਦੇ ਨੇ ਮਿਲਣਾ ਚਾਹੁੰਦੇ ਨੇ ਵੈਲਕਮ ਬਈਤ ਰਾਤ ਦੇ ਸਾਰੇ ਉਹ ਜੰਦੇ ਨੇ ਸਾਰੇ ਗਾਰਡਨ ਦੇ ਵੀਟਰ ਮੇਰੇ ਕੋਲ ਹੁੰਦੇ ਨੇ ਕੋਈ ਇਹਦੇ ਵਿੱਚ ਕੋਈ ਸਪੈਸ਼ਲ ਕੋਈ ਖਾਸ ਨਾ ਕੋਈ ਵੀ ਕਰਨਾ ਕੋਈ ਹੋਰ ਕੋਈ ਕਰਨੀ ਸੀ ਪਰਿਵਾਰ ਨੂੰ ਬੈਠੇ ਇਹਨਾਂ ਦੇ ਫਾਦਰ ਮੇਲੇ ਦੀ ਗੱਲਾਂ ਉਹ ਦौराਉਂਦੇ ਰਹੇ ਇਹ ਕੋਈ ਮਤਲਬ ਸਾਰੇ ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ ਜਿਵੇਂ ਕਿ ਉਹ ਵੀ ਆਪਣੇ ਦਾ ਕਰਦੇ ਰਹੇ ਮੈਂ ਮੇਰਾ ਉਹਨਾਂ ਨੂੰ ਕਹਿਣਾ ਸੀਗਾ ਵੀ ਪੰਜਾਬ ਇੱਕ ਬੜੇ ਕਰਾਈਸਿਸ ਵੱਲ ਵੱਗ ਰਹੇ ਆ ਅਕੱਲਾ ਹੜ੍ਹਾਂ ਤੱਕ ਸੀ ਇਹ ਝਾੜ ਘਟ ਗਿਆ ਬਹੁਤ ਔਰ ਜੇ ਦੂਦਰ ਫੇਰ بارش ਹੋ ਗਈ ਫਿਰ ਬਹੁਤ ਵੱਡਾ ਨੁਕਸਾਨ ਹੋ ਇਕ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਸਾਹਮਣੇ ਹੈ ਤੇ ਇਹਦੇ ਲਈ ਵਿਜ਼ਨਰੀ ਲੀਡਰਸ ਦੀ ਲੋੜ ਹੈ ਸੋਚੋ ਇਹਦੇ ਬਾਰੇ ਵਿੱਚ ਤੁਹਾਨੂੰ ਕਿਹਾ ਸੀ ਵੀ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ ਇਹ ਬੜੀ ਦੁਖਦਾਈ ਗੱਲ ਹੈ ਵੀ ਰੀਜਨਲ ਪਾਰਟੀ ਜਿਹਨੇ ਪੰਜਾਬ ਦੀ ਸੀ ਉਹ ਟੁੱਟ ਗਈ ਉਹਦੇ ਦੋ ਗਰੁੱਪ ਹੋ ਗਏ ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਇਕੱਠੇ ਕਰਨਾ ਹੈ ਬਾਕੀ ਲੋ ਬੈਟ ਤੁਹਾਡੀ ਜਿਹੜੀ 2027 ਦੀ ਚੋਣਾਂ ਦੇ ਵਿੱਚ ਨਾਰਸ਼ ਤੁਸੀਂ ਵਿੱਚ ਨਾਰਸ਼ ਕਰਿਆ ਰਹੇ ਮਸਾਨੀ ਮਸਲੇ ਨੂੰ ਲੈ ਕੇ ਕੋਈ ਏਦਾਂ ਦੀ ਰਾਏ ਹੋਈ ਹੈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ ਨਹੀਂ ਏਦਾਂ ਦੀ ਏਦਾਂ ਦੀ ਕੋਈ ਨਹੀਂ ਜੇ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੈ ਜਾਂ ਇਹਨਾਂ ਦੇ ਏਦਾਂ ਦੀ ਕੋਈ ਗੱਲ ਨਹੀਂ ਇਲੈਕਸ਼ਨ ਨਾਲ ਪੁਲੀਟਿਕਲ ਕੰਤ ਤੱਕ ਕੋਈ ਹੋਈ ਨਹੀਂ ਨਾ ਇਹ ਤਾਂ ਸਿੰਪਲੀ ਅਸੈਂਬਲੀ ਵਿਜ਼ਿਟ ਸੀ ਅਰਿਜਨਲ ਪਾਰਟੀ ਲਈ ਜਿਵੇਂ ਤੁਸੀਂ ਕਿਹਾ ਵੀ ਇੱਥੇ ਦੇ ਖੇਡ ਨਹੀਂ ਮੈਂ ਆਪਣੀ ਰਾਏ ਦਿੱਤੀ ਜੀ ਸੱਜੇ ਆ ਗਿਆ ਜੀ ਨਹੀਂ ਉਹ ਕਹਿੰਦੇ ਕਰਾਂ ਕੁਝ ਬਸ ਬੀ ਕਰਦੇ ਹੋਗੇ